ਪੁੱਤ, 2-3 ਦਿਨ ਹੋ ਗਏ ਆ, ਤੂੰ ਰੋਟੀ ਨੀ ਗੀ ਖਾਧੀ, ਕੁਝ ਬੋਲ ਵੀ। ਕਿੱਧਰ ਸੁਰਤੀ ਲਾਈ ਆ ਤੂੰ?
ਸੁਰਤੀ ਭੂਆ ਜੀ ਕਿੱਥੇ ਲਾਉਣੀ, ਮੈਨੂੰ ਤਾਂ ਕੁੜੀ ਦੀ ਯਾਦ ਆਈ ਜਾਣ ਡਈ।
ਚੱਲ ਪੁੱਤ, ਹੈ ਤੇ ਇਦਾਂ ਹੀ ਆ, ਪਰ ਕੀ ਕਰਨਾ, ਜੋ ਮਹਾਰਾਜ ਨੂੰ ਮਨਜ਼ੂਰ ਵਾ। ਹੁਣ ਸਾਡੀ ਦੌੜ ਤੇ ਦਵਾਈਆਂ ਤੱਕ ਹੀ ਨਾ। ਰੁਪਿੰਦਰ।
ਹਾਂਜੀ।
ਮੇਰੀ ਗੱਲ ਸੁਣ। ਹਾਂ, 2-3 ਦਿਨ ਹੋ ਗਏ ਲਵਲੀ ਨੇ ਰੋਟੀ ਨੀ ਗੀ ਖਾਧੀ, ਰੋਈ ਜਾਣ ਡਿਆ ਵਾ। ਚੱਲ ਧੀਆਂ ਪੁੱਤਾਂ ਦੇ ਦੁੱਖ ਬੜੇ ਹੁੰਦੇ ਆ। ਵੱਡੀ ਹੋਈ ਸੀਗੀ ਸਿਆਣੀ, ਬੜੀਆਂ ਆਸਾਂ ਸੀ ਉਹਨੂੰ, ਪੜੂਗੀ, ਬਾਹਰ ਘਲਾਊਂਗਾ।
ਭੂਆ ਜੀ।
ਰੁਪਿੰਦਰ, ਚੱਲ ਤੂੰ ਵੀ ਹੁਣ ਹੌਸਲਾ ਕਰ, ਹੁਣ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ, ਤੇ ਤੂੰ ਨੂਰ ਵੱਲ ਧਿਆਨ ਦੇ। ਕਿੱਥੇ ਗਿਆ ਵਾ?
ਜਾਣਾ ਵਿਚਾਰੇ ਨੇ ਕਿੱਥੇ ਆ।
ਦਲਜਿੰਦਰ, ਪੁੱਛਣਾ ਉਹਨੂੰ ਮੈਂ ਕੀ ਆ, ਉਹ ਤੇ ਮੈਨੂੰ ਦਿਖਣ ਹੀ ਡਿਆ ਵਾ। ਮੈਂ ਤੇ ਉਸ ਦਿਨ ਨੂੰ ਪਛਤਾਉਂਦੀ ਆ, ਕਦੋਂ ਮੈਂ ਇਹਦਾ ਕਲਿਆਣੀ ਦਾ ਰਿਸ਼ਤਾ ਇਸ ਘਰ ਦੇ ਵਿੱਚ ਕਰਾਤਾ।
ਦੀਦੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮੰਮੀ ਨਾ ਮੈਨੂੰ ਕਹਿਣ ਡੇ ਸੀ ਕਿ ਅਚਾਨਕ ਕੁੜੀ ਨੂੰ ਕੀ ਹੋ ਜਾਣਾ ਸੀ।